ਯੈਸ, ਆ ਆ ਐਸੇ ਕਰਕੇ ਟੀਥ ਕਲੀਨ। हाँ, दोनों चीज करो।
ਕੁਛ ਵੀ ਤਾਂ ਕਰ।
मैं भी इधर कर दी, पापा भी कर दे। वो देख, नानी कैसे कर रहे, वैसे करो।
ਆਗਨੇ ਰਹੇ, ਆਗਨੇ ਰਹੇ, ਆਗਨੇ ਰਹੇ।
ਇੱਧਰ ਦੇਖੀ।
ਆਗਨੇ ਰਹੇ।
ਅੱਛਾ ਅੱਛਾ ਕੀ ਹੁੰਦਾ ਹੈ? ਅੱਛਾ। ਤੇ ਮੈਂ ਚਲੇ ਗਈ ਸਵੇਰੇ, ਮੈਨੂੰ ਅਰਲੀ ਮਾਰਨਿੰਗ ਪੇਸ਼ੈਂਟ ਦੇਖਣਾ ਪਿਆ ਹੇਅਰ ਟ੍ਰਾਂਸਪਲਾਂਟ ਲਈ। ਮੈਂ ਉਹ ਦੇਖਣ ਚਲੇ ਗਈ। ਅਵਨੀਤ ਨੂੰ ਮੈਂ ਇਕੱਲੀ ਛੱਡ ਕੇ, ਇਹਨੂੰ ਪਤਾ ਨਹੀਂ ਲੱਗਾ ਭਾਜੀ ਨੂੰ। ਭਾਈ ਨਾਨੀ ਨੇ ਚੀਜ਼ ਦਾ ਟੇਢਾ ਮੇਢਾ ਕੱਢਿਆ, ਪੋਨੀਆਂ ਤੇ ਕਰਤੀਆਂ। ਓਏ ਓਏ, ਤੈਨੂੰ ਮੈਂ ਲੈ ਕੇ ਨਹੀਂ ਗਈ, ਸੁੱਤਾ ਹੀ ਰਹਿ ਗਿਆ, ਸੁੱਤਾ ਹੀ ਰਹਿ ਗਿਆ, ਸੁੱਤਾ ਹੀ ਰਹਿ ਗਿਆ। ਕਿੱਥੇ ਗਈ ਸੀ ਮੰਮਾ? ਮੰਮਾ ਕਿੱਥੇ ਗਈ ਸੀ? ਮੰਮਾ ਕਿੱਥੇ ਗਈ ਸੀ ਭਾਜੀ? ਓਏ ਹੋਏ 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 ਮੋਜਲ। ਮੈਂ ਚਲੇ ਗਈ ਜਲਦੀ, ਇਹ ਸੁੱਤੀ ਪਈ ਸੀ, ਮੈਨੂੰ ਪੇਸ਼ੈਂਟ ਦੇਖਣਾ ਸੀਗਾ ਤੇ ਮੈਂ ਪੇਸ਼ੈਂਟ ਦੇਖਣ ਚਲੇ ਗਈ। ਹੁਣੇ ਮੈਂ ਅਜੇ ਅੰਦਰ ਐਂਟਰ ਕੀਤੀ ਆ। ਅੱਜ ਮੈਂ ਇੰਨੀ ਦੇਰ ਬਾਅਦ, ਮਤਲਬ 2.5-3 ਸਾਲਾਂ ਬਾਅਦ ਐਕਟਿਵਾ ਚਲਾਈ ਔਰ ਮੈਨੂੰ ਲੱਗਾ ਹੀ ਨਹੀਂ, ਮੈਨੂੰ ਬਿਲਕੁਲ ਨਹੀਂ ਅਜੀਬ ਲੱਗਾ। ਮੈਂ ਐਕਟਿਵਾ ਤੇ ਗਈ, ਐਕਟਿਵਾ ਤੇ ਆਈ, ਨਹੀਂ ਤੇ ਇਹਨੂੰ ਪਤਾ ਹੀ ਨਹੀਂ ਸੀਗਾ ਕਿ ਮੈਂ ਚਲੇ ਗਈ ਆ। ਤੇ ਇਹ ਆਪਣੀ ਨਾਨੀ ਕੋਲ ਸੀ। ਮੈਨੂੰ ਲੱਗ ਹੀ ਗਿਆ 1-2 ਘੰਟੇ ਲੱਗ, 1 ਘੰਟਾ 1.5 ਘੰਟਾ ਲੱਗ ਗਿਆ ਮੈਨੂੰ। ਮੈਨੂੰ ਵੇਟ ਕਰਨੀ ਪਈ ਪੇਸ਼ੈਂਟ ਦੀ ਉਹ, ਤੇ ਫਿਰ ਮੈਂ ਉੱਥੇ ਵੇਟ ਕਰ ਰਹੀ ਸੀਗੀ। ਉਸ ਤੋਂ ਪੇਸ਼ੈਂਟ ਅਟੈਂਡ ਕੀਤਾ ਤੇ ਇਹਨੂੰ ਪਤਾ ਨਹੀਂ ਲੱਗਾ। ਹਾਂਜੀ।
ਮੰਮਾ ਜੀ।
ਤੇ ਹੁਣ ਅਸੀਂ ਬਸ, ਮੈਂ ਹੁਣ ਬ੍ਰੇਕਫਾਸਟ ਕਰੂੰਗੀ। ਇੱਥੇ ਮੈਂ ਚਲੇ ਗਈ ਸੀ ਦੇਖਣ ਵਾਸਤੇ ਪੇਸ਼ੈਂਟ, ਉਹਨੂੰ ਚੈੱਕ ਚੁੱਕ ਕੀਤਾ ਤੇ ਬਾਲ ਬੂਲ, ਤੇ ਫਿਰ ਹੁਣੇ ਅੰਦਰ ਐਂਟਰ ਕੀਤੀ ਆ। ਮੇਰਾ ਪਰਸ ਇਹਦਾ, ਮੇਰੇ ਪਰਸ ਚੋਂ ਕੀ ਲਿਆ? ਇਹ ਪਰਸ ਮੈਨੂੰ ਭੇਜਿਆ ਸੀ ਮੇਰੇ ਪਿਆਰੇ ਜੇ ਹਸਬੰਡ ਨੇ, ਦੀਪ ਜੀ ਨੇ, ਤੇ ਬੜਾ ਸਾਰਿਆਂ ਨੇ ਲਾਈਕ ਕੀਤਾ ਵੀ ਬਹੁਤ ਸੋਹਣਾ ਪਰਸ ਭੇਜਿਆ ਹੈ। ਸਭ ਨੇ ਬਹੁਤ ਪਸੰਦ ਕੀਤਾ ਐਂਡ ਮੈਨੂੰ ਵੀ ਬਹੁਤ ਵਧੀਆ ਲੱਗਦਾ ਹੈ। ਜਦੋਂ ਮੈਂ ਜਾਂਦੀ ਹਾਂ, ਮੈਨੂੰ ਅੱਛਾ ਲੱਗਦਾ ਹੈ। ਮੈਨੂੰ ਇਹਨਾਂ ਪਰਸ ਦਾ ਸ਼ੌਂਕ, ਮੈਨੂੰ ਜਦੋਂ ਦੀਪ ਨੇ ਵਾਲਾ ਪਰਸ ਭੇਜਿਆ, ਹੁਣ ਮੈਂ ਉਹਨਾਂ ਨੂੰ ਫੋਟੋਆਂ ਭੇਜਦੀ, ਮੈਨੂੰ ਆਹ ਵਾਲਾ ਭੇਜਿਓ।
ਖੋਲ।
खोल बोलते हैं? क्या बोलते हैं?
ਖੋਲੋ।
ना, नानी को खिलाना है। नानी, इसमें से वन मुझे प्लेट में डाल के दे दो, मम्मा कहते। ਤੇ ਹੁਣੇ ਮੈਂ ਜੇ ਐਂਟਰ ਕੀਤੀ ਆ। आगे करो, टिंगे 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 करो। अरे, ये कौन है? हाँ, शिपा है। दोनों अपने अपने अपनी अपनी चीजें खा रहे हैं दोनों फ्रेंड्स। तू किसके साथ प्ले कर रहा है अवनीत? बात से मेरे को हो रहा ही नहीं। कर दे अक्षय, बोल दे दोनों की वन वन डन कर दो। कैसे डन करो? कैसे बोला था?
ਡਨ।
ये तुझे भी कर दो।
ਕੀ?
डन।
ਡਨ।
One one.
Done. ਬੁਆ। ਅਕਨੇ ਦੇ।
ਸ਼ਾਸ਼ੀ
ਕਿੱਦਾਂ?
ਅਗਨੇ ਦੇ ਸ਼ਾਸ਼ੀ।
ਹਾਂ, 10 ਰੁਪਏ ਦਾ।
10 ਰੁਪਏ ਦਾ। ਅਗਨੇ ਦੇ ਕਿੰਨੇ ਦਾ?
20 ਰੁਪਏ ਦਾ।
20 ਦਾ। ਅੱਛਾ, ਅਗਨੇ ਦਾ।
40 ਰੁਪਏ ਦਾ।
ਅਗਨੇ ਕਿੰਨੇ ਦਾ? ਅਗਨੇ ਦਾ।
ਮੈਨੂੰ ਕੀ ਪਤਾ?
ਕਿੰਨੇ ਦਾ?
ਮੈਨੂੰ ਕੀ ਪਤਾ?
ਕਿੰਨੇ ਦਾ? 10 ਦੇ। ਅੱਛਾ ਅੱਛਾ, 10 ਦੇ। ਅੱਛਾ ਅੱਛਾ ਅੱਛਾ।
ਨਾਨੀ ਘਰ ਆ ਕੇ ਬਸ ਖਲਾਰਾ ਪਾਣਾ ਸ਼ੁਰੂ। ਫਿਰ ਪੁੱਛ ਆ ਕਿੰਨੇ ਦਾ ਹੈ?
ਮੈਂ ਕਿੰਨੇ ਦਾ?
40।
ਅਗਨੇ ਦਾ। ਅਗਨੇ ਦਾ। ਅਗਨੇ ਦਾ।
ਇੱਧਰ ਦੇਖੀ।
ਅਗਨੇ ਦਾ। 10 ਦੇ। ਅੱਛਾ ਅੱਛਾ।
ਅੱਛਾ ਅੱਛਾ ਕੀ ਹੁੰਦਾ? ਅੱਛਾ ਅੱਛਾ। ਖਲਾਰਾ ਪਾਈ ਜਾਂਦੀ ਨਾਨੀ ਘਰ ਆ ਕੇ, ਕੋਈ ਚੀਜ਼ ਛੱਡੀ ਹੈ? ਉਹਦਾ ਨਵਾਂ ਦਿਨ, ਨਵੀਂ ਸ਼ੁਰੂਆਤ। ਸ਼ਾਮ ਹੋ ਗਈ ਹੈ, ਹੁਣ ਇਹਨੇ ਜਾਣਾ ਬਰਥਡੇ ਪਾਰਟੀ ਤੇ। ਇਹਨੂੰ ਬਰਥਡੇ ਪਾਰਟੀ ਦਾ ਇਨਵੀਟੇਸ਼ਨ ਆਇਆ ਹੈ। ਗਿਫਟ ਮੈਡਮ ਲੈ ਆਈ ਹੈ ਤੇ ਕਹਿੰਦੀ ਇੱਥੇ ਹੀ ਓਪਨ ਕਰ ਦੋ। ਇਹ ਨਹੀਂ ਤਾਂ ਕਰਨਾ ਓਪਨ। ਦੇਣਾ ਹੈ ਉਹਨਾਂ ਨੂੰ ਜਿਨ੍ਹਾਂ ਦੀ ਦਾ ਬਰਥਡੇ ਹੈ।
ਮੈਂ ਵੀ ਖਾਊਂਗਾ।
ਕੀ?
Happy
ਉੱਥੇ ਚੀਜ਼ਾਂ ਖਾਈ ਨਾ, ਕਿੱਦਾਂ ਕਰੂਗਾ?
Happy birthday, happy birthday.
Titu ਜਿਹਾ। ਹਾਂਜੀ, ਤੇ ਅਵਨੀਤ ਉੱਠ ਗਈ ਹੈ, ਪਤਾ ਲੱਗ ਹੀ ਗਿਆ ਹੋਏਗਾ। ਬਾਲ ਦੇਖੋ ਆਪਣੇ, ਦੇਖੇ ਆਪਣੇ ਹੇਅਰ। ਤੇ ਮੈਂ ਵੀ ਉੱਠ ਗਈ। ਗੁੱਡ ਮਾਰਨਿੰਗ ਆ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਆ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਤੇ ਜ਼ਿਆਦਾ ਜ਼ਰੂਰੀ ਚੀਜ਼ डायपर।
Doctor.
आपका ब्रश कौन सा है? ओ नानी ब्रश लेके आया कि अवनीत ब्रश करे।
ਨਾਨੀ ਬੈਠੇ
ब्रश, जो बच्चा ब्रश करता है उसके टीथ क्लीन हो जाते हैं। इधर आओ, इधर आओ, दिखाओ पापा को ब्रश। बोलो ये देखो।
ਨਹੀਂ ਬੱਲੇ।
ब्रश दिखाओ। दही भल्ले, पापा को ऐसे बोलते हैं, दही भल्ले।
ਦੇ ਬੱਲੇ।
ओ तेरी, ओ तेरी, ओ तेरी दही।
ਦੇ ਬੱਲੇ ਆ ਦੇ।
ਆਪਣਾ ਮੂੰਹ ਦੇਖੋ, ਕਾਲਾ ਹੋਇਆ ਪਿਆ ਕਿੰਡਰ ਜੁਆਏ ਨਾਲ। ਹੁਣ ਨਾਈ ਨਾਈ ਕਰ ਲਓ। ਹਾਂਜੀ, ਤੇ ਦਿਲ ਨਹੀਂ ਲੱਗ ਰਿਹਾ ਸੀਗਾ ਤੇ ਕੱਲ ਮਾਸੀ ਜੀ ਹੁਣੀ ਆਏ ਸੀਗੇ ਤੇ ਉਹ ਕੱਲ ਟਾਈਮ ਸਪੈਂਡ ਹੋ ਗਿਆ ਸਾਰਾ ਦਿਨ। ਤੇ ਹੁਣ ਉਹ ਕਹਿ ਰਹੇ ਵੀ ਤੁਸੀਂ ਆ ਜਿਓ ਤੇ ਬ੍ਰੇਕਫਾਸਟ ਉੱਧਰ ਕਰੀ। ਹੁਣ ਮੈਂ ਰੈਡੀ ਰੂਡੀ ਹੋਣ ਲੱਗੀ ਆ ਤੇ ਜਾਂਦੇ ਆ ਮਾਸੀ ਵੱਲ। ਉੱਧਰ ਕਹਿੰਦੇ ਇੱਧਰ ਵੀ ਪਕਵਾਨ ਤੇ ਉੱਧਰ ਵੀ ਪਕਵਾਨ ਖਾਵਾਂਗੇ, ਪੂੜੀ ਚਨੇ। ਤੇ ਫਿਰ ਥੋੜੀ ਜਿਹੀ ਮੇਰੀ ਰਾਈਡਿੰਗ ਵਗੈਰਾ ਸੀਗੀ, ਉਹ ਮੈਂ ਕਿਹਾ ਜਾਣਾ। ਮੈਂ ਘਰੋਂ ਨਿਕਲਣਾ ਇਦਾਂ ਰਹਿੰਦੀ ਨਾ, ਮੈਂ ਨੀ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਜੇ ਮੈਨੂੰ ਉੱਧਰ ਵੀ ਕਹਿ ਦੇਣ ਮੰਮੀ ਹੁਣੀ ਜਾਣਾ, ਨਹੀਂ ਮੈਂ ਨੀ ਜਾਣਾ। ਇਦਾਂ ਦੀ ਹੈਬਿਟ ਬਣ ਗਈ ਹੋਈ ਹੈ। ਜਦੋਂ ਦੀਪ ਇੱਥੇ ਸੀ, ਚੰਗਾ ਘੁੰਮੀਦਾ ਹੀ ਘੁੰਮੀ ਜਾਣਾ, ਘੁੰਮੀ ਜਾਣਾ। ਤੇ ਹੁਣ ਮੰਮੀ ਨੇ ਸਵੇਰੇ ਉੱਠ ਕੇ ਸਾਰਾ ਕੰਮ ਕਰ ਲਿਆ। ਕਹਿੰਦੇ ਨਾ ਪੇਕੇ ਘਰ ਮੌਜਾਂ, ਤੇ ਅਸੀਂ ਐ ਆਰਾਮ ਨਾਲ ਉੱਠਣਾ, ਆਰਾਮ ਨਾਲ ਬਹਿਣਾ, ਬੈੱਡ ਤੇ ਹੀ ਸਾਰਾ ਕੁਝ ਖਾਣ ਨੂੰ ਮਿਲੀ ਜਾਣਾ। ਤੇ ਬਾਕੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਆ ਕਿ ਮੈਂ ਵਲੌਗਸ, ਮੈਨੂੰ ਖੁਸ਼ੀ ਵੀ ਹੋ ਰਹੀ ਆ ਵਲੌਗਸ ਡੇਲੀ ਪਾਉਣ ਦੇ ਨਾਲ ਕਿ ਇੰਨੇ ਅੱਛੇ ਵਿਊਜ਼ ਆ ਰਹੇ ਆ, ਇੰਨੇ ਲੋਕ ਕਮੈਂਟ ਕਰ ਰਹੇ ਆ।
ਕਿ ਮੈਨੂੰ ਵਧੀਆ ਲੱਗ ਰਿਹਾ ਕਿ ਮੈਨੂੰ ਵਾਕਈ ਚ ਵਲੌਗ ਪਾਣੇ ਚਾਹੀਦੇ। ਸੱਚੀ ਮੈਨੂੰ ਬੜਾ ਸਾਰੇ ਮਿਸ ਕਰ ਰਹੇ ਸੀਗੇ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ। ਤੇ ਹੁਣ ਮੈਂ ਵਲੌਗਿੰਗ ਜਿੱਥੇ ਤੱਕ ਲੱਗਦਾ ਹੈ ਕਿ ਮੈਂ ਡੇਲੀ ਰੱਖੂੰਗੀ ਤੇ ਮੈਂ ਦੀਪ ਨੂੰ ਵੀ ਰਾਤ ਨੂੰ ਇਹੀ ਜ਼ਿਆਦਾ ਕਹਿੰਦੀ ਹੁੰਦੀ ਹਾਂ, ਦੀਪ ਵਲੌਗ ਪਾ ਦੇਣਾ, ਦੀਪ ਵਲੌਗ ਪਾ ਦੇਣਾ। ਤੇ ਕੋਈ ਗੱਲ ਨਹੀਂ, ਜਿੱਦਾਂ ਵੀ ਹੋਏਗਾ ਦੀਪ ਜੀ ਉਧਰੋਂ ਬਣਾਉਣਗੇ। ਥੋੜੇ ਲੇਜ਼ੀ ਆ, ਉਹਨਾਂ ਨੇ ਰਹਿਣਾ ਹੀ ਹੈ ਕਿਉਂਕਿ ਉਹਨਾਂ ਨੂੰ ਆਪਣਾ ਹੁੰਦਾ ਕਿ ਬਸ ਮੈਂ ਖੁਸ਼ ਮੈਨੂੰ ਬਣਾ ਕੇ ਭੇਜ ਜਾਏ, ਮੈਂ ਐਡੀਟਿੰਗ ਕਰ ਦਵਾਂ। ਐਡੀਟਿੰਗ ਮੈਨੂੰ ਆਉਂਦੀ ਨਹੀਂ ਆ, ਦੀਪ ਹੀ ਕਰਦੇ ਆ। ਤੇ ਜਿਹੜੇ ਲੋਕ ਮੈਨੂੰ ਪਸੰਦ ਕਰਦੇ ਕਿ ਖੁਸ਼ ਦੀਦੀ ਸ਼ੁਕਰ ਤੁਹਾਡਾ ਵਲੌਗ ਆਇਆ, ਸੋ thank you ਆ ਕਿ ਮੈਂ ਡੇਲੀ ਵਲੌਗ ਰੱਖੂੰਗੀ ਜਿੰਨਾ ਕੁ ਮੇਰੇ ਕੋਲ ਹੋ ਸਕਦਾ, ਕਿਉਂਕਿ ਅਵਨੀਤ ਦੇ ਨਾਲ ਨਾਲ ਥੋੜਾ ਮੈਨੂੰ ਵੀ ਚੇਂਜ ਲੱਗਦਾ ਤੇ ਵਲੌਗ ਪੈਂਦੇ ਨਹੀਂ ਸੀਗੇ ਡੇਲੀ। ਤੇ ਹੁਣ ਮੈਂ ਸੋਚਿਆ ਕਿ ਜਿੰਨਾ ਹੋ ਸਕਦਾ ਓਨਾ ਅਸੀਂ ਡੇਲੀ ਵਲੌਗਿੰਗ ਕਰੀਏ। ਤੇ ਜਿਹੜਾ ਨਾਨੀ ਦਾ ਘਰ ਆ, ਕਹਿੰਦੇ ਹੋਮ ਟੂਰ ਕਰਾਓ, ਉਹ ਵੀ ਕਰਵਾ ਦਾਂਗੀ। ਤੇ ਬਾਕੀ ਅੱਜ ਹੁਣ ਅਸੀਂ ਮਾਸੀ ਘਰ ਚਲੀਏ, ਉੱਥੇ ਖਾਈਏ ਪੀਏ ਤੇ ਬਾਅਦ ਦੇ ਵਿੱਚ ਮੈਂ ਤੁਹਾਨੂੰ ਆਪਣਾ ਹੋਮ ਟੂਰ ਵੀ ਦਿਖਾ ਦੂੰਗੀ। ਤੇ ਬਾਕੀ ਸਾਰੀ ਗੱਲਾਂ ਬਾਅਦ ਚ ਕਰਦੇ ਹਾਂ। ਮੈਂ ਰੈਡੀ ਹੋ ਲਵਾਂ, ਇਹ ਨਾ ਹੋਵੇ ਕਿ ਦੋ ਇੱਥੇ ਹੀ ਵੱਜ ਜਾਣ ਤੇ ਪੂਰੀ ਜਾਣੇ ਅਗਲੇ ਖਾ ਕੇ ਕਹਿਣ ਜੀ ਅਸੀਂ ਤਾਂ ਖਾ ਬੈਠੇ ਨਾਸ਼ਤਾ। ਤੇ ਸੋ ਚਲੋ ਚੱਲਦੇ ਹਾਂ ਤੇ ਫਿਰ ਅੱਗੇ ਜਾ ਕੇ ਕੰਟੀਨਿਊ ਕਰਦੇ ਹਾਂ। ਮੈਂ ਕਿੰਨੀ ਵਾਰੀ ਕਿਹਾ ਕਿ ਜਲਦੀ ਉੱਠ ਜਾਇਆ ਕਰੋ, ਜਲਦੀ ਉੱਠ ਜਾਇਆ ਕਰੋ, ਦੀਪ ਜਲਦੀ ਨਹੀਂ ਉੱਠਦੇ ਹੈਗੇ ਤੇ ਉਹਨਾਂ ਨੇ ਆਪਣੇ ਟਾਈਮ ਨਾਲ ਉੱਠਣਾ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਜੀ, ਨੀਤਾ ਬਰਸ਼ ਕਰੀ ਜਾਂਦਾ। ਆਏ ਹਾਏ, ਉਹ ਖਾ ਨਾ ਜਾਈ ਭਾਰੀ, ਪੇਸਟ ਖਾਈ ਦੀ ਨਹੀਂ, ਬਰਸ਼ ਕਰੀਦਾ। ਉਹ ਬਰਸ਼ ਕਰ। ਯੈਸ, ਆ ਆ ऐसे करते टीथ क्लीन। हाँ, दोनों चीज करो।
ਤੁਸੀਂ ਵੀ ਏਦਾਂ ਕਰਦੇ।
ਮੈਂ ਵੀ ਇਦਾਂ ਕਰਦੀ, ਪਾਪਾ ਵੀ ਕਰਦੇ। वो देख, नानी कैसे कर रहे, वैसे करो। ਗੁੱਡ ਬੱਚਾ ਬਣੋ, ਗੁੱਡ ਬੱਚਾ। Very good, very good. So Avneet ਕਰ ਰਹੀ ਆ ਬ੍ਰੇਕਫਾਸਟ ਤੇ ਤੈਨੂੰ ਸੌਣ ਤੋਂ ਇਲਾਵਾ ਕੋਈ ਕੰਮ ਹੈ ਨਹੀਂ ਹੈ ਨਿੰਮੂ? ਇਹਨੂੰ ਸੌਣ ਤੋਂ ਇਲਾਵਾ ਕੋਈ ਕੰਮ ਨਹੀਂ ਕੋਈ। ਇਹਨਾਂ ਦੇ ਮੂੰਹ ਦੇਖ ਕੇ ਮੈਨੂੰ ਹਾਸਾ ਆ ਜਾਂਦਾ, ਇਹਨਾਂ ਦਾ ਮੂੰਹ ਕਿੱਦਾਂ ਦਾ ਹੈ? ਜਿਨ੍ਹਾਂ ਕੋਲ ਪਗ ਡੋਗ ਹੈ, ਲੋਕੀ ਬਹੁਤ ਪਿਆਰ ਕਰਦੇ, ਮੈਨੂੰ ਏਦਾਂ ਦੇਖ ਕੇ ਹਾਸਾ ਹੀ ਆਉਂਦਾ ਰਹਿੰਦਾ। ਕੱਲ ਮੇਰੇ ਮਾਸੀ ਆਏ, ਉਹਨਾਂ ਨੂੰ ਚੀਜ਼ ਪਾ ਕੇ ਕਿਤੇ ਇੱਕ ਦਿਨ ਇਹਨੇ ਉਹਨਾਂ ਨੂੰ ਬਹਿ ਨਹੀਂ ਦਿੱਤਾ, ਹੱਥ ਮਾਰੀ ਜਾਏ। ਉਹ ਕਹਿੰਦੇ ਮੈਂ ਤੈਨੂੰ ਦੇ ਦਿੰਨੀ ਆ, ਮੰਗਵਾ ਦਿੰਨੀ ਆ। ਹਾਰ ਕੇ ਉਹਨਾਂ ਨੇ ਮੰਮੀ ਨੂੰ ਕਿਹਾ ਕਿ ਭਰਾਵਾ ਪਹਿਲਾਂ ਚੀਜ਼ ਮੰਗਾ। ਇੰਨਾ ਇਹਨਾਂ ਨੂੰ ਹੁੰਦਾ ਕਿ ਅਸੀਂ ਪਹਿਲਾਂ ਖਾ ਲਈਏ, ਹਨਾ। ਇਹ ਡੋਗੀ ਪਿਆਰੇ ਵੀ ਬਹੁਤ ਲੱਗਦੇ, ਲੋਕ ਬਹੁਤ ਇਹਨਾਂ ਨੂੰ ਪਿਆਰ ਕਰਦੇ ਆ। ਤੇ ਹੁਣ ਗੱਲ ਇਦਾਂ ਹੈ ਕਿ ਚਲੀਏ ਤੇ ਦੀਪ ਜੀ ਨੂੰ ਕਵਾਂ ਕਿ ਵਲੌਗ ਪਾਓ। ਕੱਲ ਹੈਗੀ ਸਾਡੀ ਐਨੀਵਰਸਰੀ ਤੇ ਐਨੀਵਰਸਰੀ ਤਾਂ ਚਲੋ ਤੁਹਾਨੂੰ ਪਤਾ ਹੀ ਹੈ, ਬਰਥਡੇ ਬੂਡੇ ਤਾਂ ਫਿਰ ਸੈਲੀਬ੍ਰੇਟ ਹੋ ਜਾਂਦਾ। ਜਿਹੜੀ ਐਨੀਵਰਸਰੀ ਆ ਉਹ ਆਪਣੇ ਹਸਬੈਂਡ ਦੇ ਨਾਲ ਹੀ ਹੁੰਦਾ ਕਿ ਚਲੋ ਕਿਤੇ ਘੁੰਮ ਆਈਏ। ਤੇ ਹੁਣ ਤੁਸੀਂ ਬਸ ਇਹ ਪ੍ਰੇ ਕਰਿਆ ਕਰੋ ਕਿ ਜਲਦੀ ਜਲਦੀ ਮੈਂ ਤੇ ਦੀਪ ਇਕੱਠੇ ਹੋਈਏ, ਫਿਰ ਤੁਹਾਨੂੰ ਇਕੱਠੇ ਵਲੌਗਸ ਮਿਲਿਆ ਕਰਨਗੇ। ਤੇ ਬਾਕੀ ਚਲੋ ਚਲੀਏ ਤੇ ਫਿਰ ਕੰਟੀਨਿਊ ਕਰਦੇ ਹਾਂ।
ਭਾਵਾ ਤੁਸੀਂ ਪਰਫਿਊਮ ਲਾ ਕੇ ਕਿੱਥੇ ਜਾਣਾ ਹੈ? ਮੈਂ ਰੈਡੀ ਹੋ ਗਈ, ਥ੍ਰੈਡਿੰਗ ਕਰਾਉਣ ਗਈ ਸੀਗੀ, ਉਹ ਬਿਜ਼ੀ ਸੀਗੇ, ਉਹਨਾਂ ਕੋਲ ਕਸਟਮਰ ਸੀਗੇ ਤੇ ਸਾਡੀ ਹੋਈ ਨਹੀਂ ਥ੍ਰੈਡਿੰਗ। ਤੇ ਇੱਧਰ ਦੇਖ ਲਓ, ਇਹ ਮੈਨੂੰ ਕਹਿੰਦਾ ਮੈਨੂੰ ਪਰਫਿਊਮਾ ਨਹੀਂ ਲਾਇਆ। ਪਰਫਿਊਮਾ ਨਹੀਂ ਲਾਇਆ, ਚਲ ਲਾ ਦਿੰਦੇ ਹਾਂ ਪਰਫਿਊਮਾ। ਪਰਫਿਊਮਾ ਇਹਨੂੰ ਨਹੀਂ, ਤੈਨੂੰ ਪਰਫਿਊਮਾ ਲਾ ਦੋ। ਬਾਬਾ ਸਾਰਾ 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 ਪਤਾ। ਵਧੀਆ, ਆਪਾਂ ਚੱਲੇ ਆ। ਇਹ ਮੇਰੀ ਐਕਟਿਵਾ, ਕੁਆਰੇ ਹੁੰਦੇ ਮੈਂ ਇੱਥੇ ਜਾਂਦੀ ਹੁੰਦੀ ਸੀ ਆਫਿਸ ਤੇ ਹੁਣ ਮੈਂ ਰੈਡੀ ਰੈਡੀ। ਚਲੋ ਜੀ, ਰੈਡੀ ਆ, ਚਲੀਏ। ਜਿੱਦਾਂ ਦੀ ਛੋਟੀ ਜੀ ਗਲੀ, ਮੈਂ ਹੋਮ ਟੂਰ ਕਰਾਂਗੀ। ਮੈਂ ਨਹੀਂ ਪਕੜਨਾ ਹੈ। ਹਾਂਜੀ, ਤੇ ਨਾਨੀ ਘਰ ਆਏ ਆ। ਅਗਲੇ ਨਾਲ ਹਾਂ ਦੇ ਦੋ, ਨਾਸ਼ਤਾ ਬਣਾ ਰਹੇ ਆ ਤੇ ਅਵਨੀਤ ਨੇ ਹਾਂਜੀ ਦੇ ਦੋ ਥੋੜੀ ਜੀ। ਤੇ ਭੁੱਖ ਬਹੁਤ ਲੱਗੀ ਆ। ਅਸੀਂ ਪਹੁੰਚ ਗਏ ਹਾਂ ਆਪਣੀ ਨਾਨੀ ਹਾਊਸ ਤੇ ਹਜੇ ਰੋਟੀ ਬਣ ਰਹੀ ਆ, ਬ੍ਰੇਕਫਾਸਟ। ਤੇ ਇੱਥੇ ਬ੍ਰੇਕਫਾਸਟ ਰੈਡੀ ਆ, ਸੋ ਖਾ ਲਈਏ। ਭੁੱਖ ਬਹੁਤ ਜ਼ਿਆਦਾ ਲੱਗੀ ਆ ਮੈਨੂੰ ਤੇ ਭੁੱਖ ਹੀ ਲੱਗੀ ਪਈ ਆ। ਆ ਜਾਓ। ਇੱਧਰ ਰੁਕ ਫਿਰ, ਕਰ ਫਿਰ, ਕਰ ਵੀ ਮੈਨੂੰ ਕੁੰਡਾ ਬੰਦ। ਅੱਜ ਕੱਲ ਦੇ ਬੱਚੇ ਦੇਖ ਲਓ, ਮੰਮਾ ਇਹਨੂੰ ਸਾਂਭਦੀ ਰਹਿੰਦੀ ਆ। ਕੁੰਡਾ ਬੰਦ ਕਰਨ ਲੱਗੀ। ਦੇਖੋ ਆ ਕੇ ਕੱਪੜਿਆਂ ਦਾ ਹਾਲ ਕੀ ਕਰ ਲਿਆ। ਮੂੰਹ ਦੇਖੋ ਆਪਣਾ, ਫੇਰ ਦੇਖ ਆਪਣਾ ਕਿੰਨਾ ਗੰਦਾ ਕੀਤਾ। ਆਪਣੀ ਤੇ ਇੱਧਰਲੀ ਸਾਈਡ ਤੇ ਨਾ ਬਾਬਾ ਆ ਜਾਂਦਾ ਇੱਧਰ, ਉਹਦੇ ਨਾਨੀ ਆ ਗਈ ਚਾਹ ਲੈ ਕੇ। ਆਓ ਟੀ ਪਾਰਟੀ। ਤੇ ਅਵਨੀਤ ਦੇ ਦੂਸਰੀ ਨਾਨੀ ਹਾਊਸ ਤੇ ਸਾਰੇ ਧੁੱਪੇ ਬੈਠੇ ਸੇਕਦੇ ਆ ਤੇ ਧੁੱਪ ਬੜੀ ਸੋਹਣੀ ਲੱਗੀ ਹੋਈ ਹੈ। ਅਵਨੀਤ, ਇੱਕਦਮ ਨੀ ਉੱਧਰ ਜਾਣਾ ਪੁੱਤ। ਖੁਸ਼ ਦੀ ਇੱਦਾਂ ਦਿਖਾਓ, ਪਤਾ ਨਹੀਂ ਕੀ ਚੇਂਜ ਆਇਆ ਕੀ ਨਹੀਂ। ਬਹੁਤ ਟਾਈਮ ਬਾਅਦ ਅਸੀਂ ਵਲੌਗ ਸ਼ੁਰੂ ਕੀਤਾ ਆ। ਤੇ ਸੋ ਨਿੱਤੇ ਆਓ ਆਓ, ਗੰਦੇ ਭੋਲੇ, ਉਹ ਗੰਦੇ ਭੋਲੇ,
ਖਾਣੀ।
ਗੰਦੇ ਭੋਲੇ, ਗੰਦੇ ਭੋਲੇ ਭੋਲੇ। ਬ੍ਰੇਕਫਾਸਟ ਹੋ ਗਿਆ ਆ, ਭੁੱਖ ਬਹੁਤ ਜ਼ਿਆਦਾ ਲੱਗੀ ਸੀਗੀ ਤੇ ਹੁਣ ਅਸੀਂ ਕਰਾਂਗੇ ਚਾਹ ਪੀਵਾਂਗੇ, ਸਟਰੋਂਗ ਚਾय। ਜਿੱਥੇ ਜਾਓ ਚਾਹ, ਚਾਹ ਪੀਉਂਗੇ ਚਾਹ। ਤੇ ਨਾਨੀ ਘਰ ਮੌਜਾਂ ਲੱਗੀਆਂ ਹੋਈਆਂ। ਤੇ ਤੁਸੀਂ ਮੇਰਾ ਫੇਸ ਦੇਖ ਕੇ ਦੱਸ ਸਕਦੇ ਆ ਕਿ ਬਹੁਤ ਚੇਂਜ ਲੱਗਾ ਜਾਂ ਨਹੀਂ ਲੱਗਾ। ਤੇ ਦੀਪ ਜੀ ਅਜੇ ਉੱਠੇ ਨਹੀਂ ਆ, ਉਹਨਾਂ ਦੇ ਤੋਂ ਪਹਿਲਾਂ ਮੈਂ ਸਾਰਾ ਵਲੌਗ ਬਣਾ ਕੇ ਭੇਜਣਾ। ਸੋ ਕੇ ਸਿਰਫ ਐਡੀਟਿੰਗ ਕਰਨੀ ਆ, ਉਹਦੇ ਵਿੱਚ ਵੀ ਕਲੇਸ਼ ਹੈ ਕਿ ਹਾਏ ਮੈਨੂੰ ਕਹਿੰਦੀ ਰਹਿੰਦੀ ਹੈ। ਸਾਰੇ ਜਣੇ ਦੀਪ ਨੂੰ ਕਿਹਾ ਕਰੋ ਵਲੌਗ ਪਾਓ, ਵਲੌਗ ਪਾਓ, ਵਲੌਗ ਪਾਓ। ਉਹ ਬੱਸ ਵੀ ਕਰੋ ਭਾਜੀ, ਬੱਸ ਵੀ ਕਰੋ ਹੁਣ, ਬਸ। ਕਹਿੰਦੇ ਭੁਜੀਆ ਹੀ ਆ, ਖਾਣਾ ਹੀ ਆ, ਖਾਣਾ ਹੀ ਆ। ਇਸੇ ਕਹੀਂ ਭੁਜੀਆ ਹੀ ਆ, ਖਾਣਾ ਹੀ ਆ ਕਹੀਂ। ਚੱਲ ਤੈਨੂੰ ਚੀਜ਼ੀ ਲੈ ਕੇ ਦੇਵਾਂ। ਪਹਿਲਾਂ ਕਹਿ ਭੁਜੀਆ ਹੀ ਆ, ਖਾਣਾ ਹੀ ਆ, ਖਾਣਾ ਹੀ ਆ। ਨਹੀਂ ਖਾਣਾ ਤੇ ਮੈਂ ਚੱਲੀ। ਕਿਹਾ ਭੁਜੀਆ ਹੀ ਆ, ਖਾਣਾ ਹੀ ਆ।
ਨਹੀਂ।
ਜਾ ਫਿਰ ਮੈਂ ਤੇਰੇ ਨਾਲ ਕੱਟੀ, ਮੈਂ ਨਹੀਂ ਬੋਲਣਾ। ਮੈਂ ਆਈਜ਼ ਬੰਦ ਕਰੂੰਗੀ, ਫਿਰ ਅਵਨੀਤ ਖਾਊਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਗੁੱਡ ਮਾਰਨਿੰਗ ਜੀ। ਸਾਰੇ ਵਲੌਗ ਦੇ ਵਿੱਚ ਖੁਸ਼ ਨੇ ਇਹੀ ਰੌਲਾ ਪਾਈ ਛੱਡਿਆ ਵੀ ਦੀਪ ਉੱਠਦਾ ਨਹੀਂ, ਦੀਪ ਉੱਠਦਾ ਨਹੀਂ। ਹੁਣ ਮੈਂ ਹੈਗਾ ਵਿਹਲਾ, ਮੈਨੂੰ ਹੈਗੀਆਂ ਛੁੱਟੀਆਂ ਤੇ ਮੈਂ ਹੁਣ 10 ਕੁ ਵਜੇ ਤਾਂ ਉੱਠੂੰਗਾ ਹੀ। ਐ ਹੁਣ 8 ਵਜੇ ਉੱਠ ਕੇ ਮੈਂ ਕੀ ਕਰਾਂ? ਤੇ ਬਾਕੀ ਹੁਣ ਜਿਹੜਾ ਅੱਗੇ ਦਾ ਵਲੌਗ ਹੈ, ਆਹ ਵਾਲਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਜਿਹੜਾ ਅੱਗੇ ਦਾ ਵਲੌਗ ਹੈ ਉਹ ਮੈਂ ਕੰਟੀਨਿਊ ਕਰੂੰਗਾ। ਤੇ ਬਾਕੀ ਤੁਸੀਂ ਦੇਖ ਸਕਦੇ ਸਾਡੇ ਕਦੀ ਧੁੱਪ ਲੱਗ ਜਾਂਦੀ ਹੈ, ਕਦੀ ਮੀਂਹ ਪੈ ਜਾਂਦਾ। ਅੱਗੇ ਛੋਟੇ ਹੁੰਦੇ ਇਦਾਂ ਮੀਂਹ ਤੇ ਧੁੱਪ ਲੱਗਦਾ ਹੁੰਦਾ ਸੀ ਤੇ ਆਪਾਂ ਕਹਿੰਦੇ ਨੇ ਗਿੱਦੜ ਗਿੱਦੜਨੀ ਦਾ ਵਿਆਹ ਹੋਇਆ। ਹੁਣ ਜਦੋਂ ਆਪ ਦਾ ਵਿਆਹ ਹੋਇਆ, ਹੁਣ ਪਤਾ ਲੱਗਿਆ ਵੀ ਮੀਂਹ ਜਿਹੜਾ ਵਿਆਹ ਬੰਦਾ ਉਹਦੇ ਲਈ ਸਦਾ ਹੀ ਪੈਂਦਾ। ਤੇ ਬਾਕੀ ਜਿਹੜੀ ਅੱਗੇ ਦਾ ਵਲੌਗ ਮੈਂ ਕੰਟੀਨਿਊ ਕਰੂੰਗਾ। ਸੋ ਅੱਜ ਦੇ ਵਲੌਗ ਦੀ ਕਰਦੇ ਹਾਂ ਇੱਥੇ ਐਂਡਿੰਗ। ਖੁਸ਼ ਰਹੋ, ਆਬਾਦ ਰਹੋ, ਜਹਾਂ ਵੀ ਰਹੋ ਆਪਣੇ ਸੱਜਣ ਸਿਉਂ ਕੇ ਪਾਸ ਰਹੋ।